ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਇੰਗਲੈਂਡ ਦਾ ਸ਼ਹਿਰ ਹੈਗਾ ਜੀ Wolverhampton, ਸਿਟੀ ਸੈਂਟਰ ਹੈਗਾ ਜੀ। ਇੱਥੇ ਤਕਰੀਬਨ ਕਾਫੀ ਪੰਜਾਬੀ ਆਪਣੇ ਰਹਿੰਦੇ ਵੇ, ਲੇਕਿਨ ਅੱਜ ਕੱਲ੍ਹ ਪੰਜਾਬੀ ਨਾ ਘੱਟ ਹੀ ਨਜ਼ਰ ਆਉਂਦੇ। ਜਿਹੜੇ ਤੇ ਪੁਰਾਣੇ ਰਹਿ ਰਹੇ ਰਹਿ ਰਹੇ ਵੇ। ਬਾਕੀ ਅੱਗੇ ਸ਼ਹਿਰ ਦੇ ਵਿੱਚ ਨਾ ਸਟੂਡੈਂਟ ਬੜੇ ਆਏ ਸੀ, ਉਹਨਾਂ ਕਰਕੇ ਸ਼ਹਿਰ 'ਚ ਬੜੀਆਂ ਰੌਣਕਾਂ ਹੈਗੀਆਂ ਸੀ। ਜਵਾਨ ਕੁੜੀਆਂ ਮੁੰਡੇ, ਜਿਹਨੂੰ ਪੁੱਛੋ ਕਿੱਥੋਂ ਆਇਆ ਜੀ, ਪੰਜਾਬ ਤੋਂ ਆਏ ਹਾਂ। ਕੋਈ ਤਿੰਨ ਸਾਲ ਦਾ ਵੀਜ਼ਾ ਲੈ ਕੇ ਆਇਆ ਸੀ ਸਟੱਡੀ, ਕੋਈ ਦੋ ਸਾਲ ਦਾ, ਕੋਈ ਇੱਕ ਸਾਲ ਦਾ, ਯਾਨੀ ਕਿ ਆਲ ਓਵਰ ਜਿੱਧਰ ਵੀ ਤੁਸੀਂ ਜਾਂਦੇ ਸੀ ਨਾ, ਤੁਹਾਨੂੰ ਪੰਜਾਬੀ ਪੰਜਾਬੀ ਨਜ਼ਰ ਆਉਂਦੇ ਸੀ। ਇਹ ਤਕਰੀਬਨ ਸੱਤ ਅੱਠ ਮਹੀਨੇ ਹੋ ਗਏ ਵੇ, ਪੰਜਾਬੀ ਹੁਣ ਬਹੁਤ ਘੱਟ ਹੀ ਨਜ਼ਰ ਆਉਂਦੇ ਵੇ। ਪਤਾ ਨਹੀਂ ਕਿੱਥੇ ਚਲੇ ਗਏ ਵੇ, ਕੋਈ ਤਾਂ ਵਾਪਸ ਚਲੇ ਗਏ ਵੇ ਅਤੇ ਕੁਝ ਦੂਜੇ ਮੁਲਕਾਂ 'ਚ ਉਡਾਰੀ ਮਾਰ ਗਏ ਵੇ। ਯਾਨੀ ਕਿ ਇੱਥੇ ਕੋਈ ਚਾਂਸ ਨਹੀਂ ਨਜ਼ਰ ਆ ਰਿਹਾ ਸੀ ਪੱਕੇ ਹੋਣ ਦਾ। ਇਸ ਕਰਕੇ ਕੁਝ ਲੋਕ ਤਾਂ ਸਪੇਨ ਚਲੇ ਗਏ ਵੇ, ਕੁਝ ਦੁਖੀ ਹੋ ਕੇ ਇੰਡੀਆ ਵਾਪਸ ਚਲੇ ਗਏ ਵੇ। ਉਹ ਕਹਿੰਦੇ ਐਵੇਂ ਪੈਸੇ ਖਰਾਬ ਕੀਤੇ ਵੇ ਏਜੰਟਾਂ ਮਗਰ ਲੱਗ ਕੇ, ਇੱਥੇ ਕੋਈ ਚਾਂਸ ਨਜ਼ਰ ਨਹੀਂ ਆ ਰਿਹਾ। ਇੰਗਲੈਂਡ ਦੇ ਕਾਨੂੰਨ ਦੋਸਤੋ ਬਹੁਤ ਸਖਤ ਹੋ ਗਏ ਵੇ, ਇਹਨਾਂ ਦਾ ਕਸੂਰ ਵੀ ਕੋਈ ਨਹੀਂ। ਇੱਥੇ ਏਜੰਟਾਂ ਨੇ ਨਾ ਬੜੇ ਨਕਲੀ ਵੀਜ਼ੇ ਵੀਜ਼ੇ ਲਵਾ ਕੇ ਬੰਦਿਆਂ ਨੂੰ ਭੇਜਿਆ ਸੀ। ਕਿਸੇ ਨੂੰ ਕੇਅਰ ਹੋਮ ਦਾ ਵੀਜ਼ਾ ਲਵਾ ਕੇ ਭੇਜਤਾ ਸੀ, ਕੰਮ ਕਾਰ ਇੱਥੇ ਹੈ ਨਹੀਂ ਸੀ ਕੋਈ, ਉਹ ਵੀ ਬੋਝ ਬਣਿਆ ਸੀ ਇੱਥੇ ਆ ਕੇ। ਇਸ ਕਰਕੇ ਕੈਨੇਡਾ, ਅਮਰੀਕਾ 'ਚ ਵੈਸੇ ਬੜੀ ਸਖਤੀ ਹੋਈ ਹੋਈ ਹੈ। ਪੁਰਤਗਾਲ ਵੀ ਮਗਰ ਪੈ ਗਿਆ ਵੀ ਚਲੋ ਵਾਪਸ ਕੱਢੋ ਇਹਨਾਂ ਨੂੰ। ਤਕਰੀਬਨ ਜਿੱਥੇ ਵੀ ਤੁਸੀਂ ਕੰਟਰੀ ਜਾਂਦੇ ਨਾ, ਤੁਹਾਨੂੰ ਜ਼ਿਆਦਾ ਇੰਡੀਅਨ, ਪਾਕਿਸਤਾਨੀ, ਸ਼੍ਰੀਲੰਕਾ, ਬੰਗਲਾਦੇਸ਼ ਇਹੋ ਜ਼ਿਆਦਾ ਬੰਦੇ ਮਿਲਦੇ ਵੇ ਅਤੇ ਬਦਨਾਮ ਵੀ ਉਹੀ ਹੈ। ਜਦੋਂ ਲੋੜ ਹੁੰਦੀ ਨਾ ਕੰਮ ਦੀ, ਉਦੋਂ ਚੱਲਦਾ ਰਹਿੰਦਾ ਕੰਮ। ਜਦੋਂ ਹਾਲਾਤ ਹੋ ਜਾਂਦੇ ਖਰਾਬ, ਫਿਰ ਗੁੱਸਾ ਨਿਕਲਦਾ ਦੇਸੀਆਂ 'ਤੇ। ਹੁਣ ਇਸ ਵਕਤ ਕੰਮ ਕਾਰ ਦੇ ਹਾਲਾਤ ਵੀ ਬੜੇ ਖਰਾਬ ਹੋਏ ਵੇ। ਹਰ ਮੁਲਕ ਵਿੱਚ ਕੰਮ ਦੀ ਪੋਜੀਸ਼ਨ ਖਰਾਬ ਹੈਗੀ ਹੈ, ਮਹਿੰਗਾਈ ਬੜੀ ਵਧੀ ਹੋਈ ਹੈ। ਕਈ ਲੋਕ ਇੱਥੇ ਕਾਰੋਬਾਰ ਸ਼ੁਰੂ ਕਰਦੇ ਸੀ, ਉਹਨਾਂ ਨੂੰ ਛੱਡਤਾ, ਉਹ ਕਹਿੰਦੇ ਕੋਈ ਲੋੜ ਨਹੀਂ ਪੈਸਾ ਖਰਾਬ ਕਰਨ ਦੀ, ਜਾ ਕੇ ਵਾਪਸ ਜਾਂਦੇ ਆਪਣੇ ਮੁਲਕ 'ਚ ਕਾਰੋਬਾਰ ਕਰਦੇ ਹਾਂ। ਇਹ ਹਾਲਾਤ ਹੈਗੇ ਜੀ, ਅਸੀਂ ਤੁਹਾਨੂੰ ਸੱਚਾਈ ਦੱਸ ਰਹੇ ਜੇ, ਅੱਗੋਂ ਦੋਸਤੋ ਤੁਹਾਡੀ ਆਪਣੀ ਮਰਜ਼ੀ ਜੇ। ਕੋਈ ਵੀ ਕੰਟਰੀ ਸੇਫ ਨਹੀਂ ਜੀ ਇਸ ਵਕਤ ਯੂਰਪ। ਸੇਫ ਦਾ ਮਤਲਬ ਵੀ ਸੈਟਲ ਹੋਣ ਲੱਗਾ ਈਜ਼ੀ ਨਹੀਂ ਗਾ, ਉਂਝ ਕੋਈ ਚੱਕਰ ਨਹੀਂ ਗਾ। ਵੱਧ ਤੋਂ ਵੱਧ ਲੋਕਾਂ ਦਾ ਜ਼ੋਰ ਸਿਰਫ ਸਪੇਨ 'ਚ ਹੀ ਜਾ ਰਿਹਾ। ਜਿਹਨੂੰ ਵੀ ਕੋਈ ਇਹੋ ਕਹਿੰਦਾ ਜੀ ਦੋ ਸਾਲ ਬਾਅਦ ਪੇਪਰ ਬਣ ਜਾਂਦੇ ਵੇ, ਦੋ ਸਾਲ ਬਾਅਦ ਪੇਪਰ ਬਣ ਜਾਂਦੇ ਵੇ, ਅਤੇ ਰਹਿੰਦੇ ਖੁੰਦੇ ਜਿਹੜੇ ਬੰਦੇ ਵੀ ਉਹ ਸਪੇਨ ਜਾਈ ਜਾ ਰਹੇ ਵੇ। ਉੱਥੇ ਵੀ ਕਿਤੇ ਪੁਰਤਗਾਲ ਦਾ ਹਾਲ ਨਾ ਹੋ ਜਾਵੇ, ਜਿਵੇਂ ਹਰ ਬੰਦਾ ਪੁਰਤਗਾਲ ਤੁਰਿਆ ਸੀ ਨਾ, ਅਤੇ ਅੱਜ ਕੱਲ੍ਹ ਪੁਰਤਗਾਲ ਹੀ ਮਗਰ ਪੈ ਗਿਆ ਲੋਕਾਂ ਨੂੰ। ਉਹ ਕਹਿੰਦੇ ਜਿੰਨੇ ਕੁ ਪੰਜਾਬੀ ਆਏ ਵੇ ਜਾਂ ਦੂਸਰੇ ਦੇਸ਼ਾਂ ਦੇ ਜਿਹੜੇ ਲੋਕ ਆਏ ਵੇ ਇਨਲੀਗਲ ਜਾਂ ਜਿਹੜੇ ਨਵੇਂ ਨਵੇਂ ਆਏ, ਉਹਨਾਂ ਨੂੰ ਵਾਪਸ ਭੇਜਣਾ, ਕਿਤੇ ਇਹੋ ਹਾਲ ਨਾ ਹੋ ਜਾਵੇ ਸਪੇਨ ਦਾ। ਇਸ ਕਰਕੇ ਦੋਸਤੋ ਕੋਈ ਵੀ ਜੇ ਤੁਸੀਂ ਰਿਸਕ ਲੈਣਾ ਇਹ ਸੋਚ ਸਮਝ ਕੇ ਲਓ, ਕਿਤੇ ਘਰਦਿਆਂ ਦੇ ਪੈਸੇ ਨਾ ਖਰਾਬ ਕਰ ਦੇਣਾ, ਪੈਸੇ ਕਵਰ ਨਹੀਂ ਹੋਣੇ ਬਾਹਰ ਆ ਕੇ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।